ਦੋਰਾਹਾ ਵਿਖੇ 4 ਏਕੜ ਖੜੀ ਫਸਲ ਅਤੇ 15 ਤੋਂ 20 ਏਕੜ ਨਾੜ ਸੜ ਕੇ ਸੁਆਹ। ਮਿਲੀ ਜਾਣਕਾਰੀ ਅਨੁਸਾਰ ਮੌਕੇ ਤੇ ਹਾਜ਼ਰ ਲੋਕਾਂ ਨੇ ਦੱਸਿਆ ਕਿ ਅੱਗ ਬਿਜਲੀ ਦੀਆਂ ਤਾਰਾਂ 'ਚ ਸਪਾਰਕ ਹੋਣ ਨਾਲ ਲੱਗੀ ਹੈ। ਉੱਥੇ ਹੀ ਮੌਕੇ ਤੇ ਫਾਇਰ ਬ੍ਰਿਗੇਡ ਦੀ ਗੱਡੀ ਵੀ ਪਹੁੰਚ ਗਈ, ਪਰ ਜਦ ਤੱਕ ਲੋਕਾਂ ਨੇ ਅੱਗ ਤੇ ਕਾਬੂ ਪਾ ਲਿਆ ਸੀ। ਉੱਥੇ ਹੀ ਇਸ ਅੱਗ ਦੇ ਕਾਰਨ ਲੱਖਾਂ ਰੁਪਏ ਦਾ ਨੁਕਸਾਨ ਹੋ ਗਿਆ।
ਦੋਰਾਹਾ ਵਿਖੇ ਅੱਗ ਲੱਗਣ ਦਾ ਮਾਮਲਾ ਸਾਹਮਣੇ ਆਇਆ ਤੇ ਤੁਸੀਂ ਕਿੰਨਾ ਕੁ ਨੁਕਸਾਨ ਹੋਇਆ, ਇਹਦੇ ਬਾਰੇ ਜਾਣਕਾਰੀ ਦਿਓ।
ਇਹ ਸਾਨੂੰ ਜੀ 12:45 ਤੇ ਪ੍ਰਧਾਨ ਜੀ ਦਾ ਫੋਨ ਆਇਆ ਸੀਗਾ ਦੋਰਾਹੇ ਤੋਂ। ਅਸੀਂ ਪੈਲ ਡੰਪ ਤੇ ਅੱਗ ਬੁਝਾ ਰਹੇ ਸੀਗੇ। ਅਸੀਂ ਉੱਥੋਂ ਅੱਗ ਤੋਂ ਸਿੱਧਾ ਇੱਥੇ ਆ ਗਏ ਤੇ ਇਹਦੇ 'ਚ ਜੋ ਦੱਸਿਆ ਇਹਨਾਂ ਨੇ, 15 ਤੋਂ 20 ਏਕੜ ਨਾੜ ਸੜਿਆ ਜੀ ਕਰਨਵੀਰ ਸਿੰਘ ਸਨ of Jinder Singh ਦਾ, ਤੇ 4 ਏਕੜ ਕਣਕ ਖੜੀ ਜਿਹੜੀ ਸੜ ਗਈ ਹੈ ਜੀ ਭਗਵੰਤ ਸਿੰਘ ਸਨ of Ajaib Singh, ਦੋਰਾਹੇ ਦੇ ਹੈ ਜੀ ਦੋਨੋਂ ਵਾਸੀ। ਇਹ ਨੁਕਸਾਨ ਹੋਇਆ ਇਹਨਾਂ ਦਾ।
ਤੇ ਇਹਦਾ ਕਾਰਨ ਕੀ ਹੈ ਜੀ ਨੁਕਸਾਨ ਦਾ?
ਇਹ ਦੱਸਣ ਹੈ ਕਿ ਬਿਜਲੀ ਦੀਆਂ ਤਾਰਾਂ ਕਰਕੇ ਨੁਕਸਾਨ ਹੋਇਆ ਜੀ। ਸ਼ਾਰਟ ਸਰਕਟ ਜਿੱਦਾਂ ਕੋਈ ਚੰਗਿਆੜਾ ਡਿੱਗਿਆ ਹੋਣਾ, ਉਹਦੇ ਕਰਕੇ ਹੋਇਆ ਨੁਕਸਾਨ।
ਅੱਗ ਲੱਗਣ ਦੇ ਕਿੰਨੇ ਕੁ ਸਮੇਂ ਬਾਅਦ ਤੁਹਾਡੀ ਪਹੁੰਚ ਹੋ ਗਈ ਜੀ ਇੱਥੇ?
ਅਸੀਂ ਜਿੱਦਾਂ ਹੀ ਸਾਨੂੰ ਫੋਨ ਆਇਆ, ਅਸੀਂ ਉਸ ਜਦੇ ਤੁਰ ਪਏ ਸੀਗੇ ਦੋਰਾਹੇ ਤੋਂ।
ਨਾ, ਪੈਲ ਤੋਂ।
ਪੈਲ ਤੋਂ, ਹਾਂ, ਕਿਉਂਕਿ ਉੱਥੇ ਵੀ ਰਾਤ ਦੀ ਗੱਡੀ ਆਪਣੀ ਚੱਲਦੀ ਪਈ, ਅੱਗ ਲੱਗੀ ਹੋਈ ਹੈ ਬਹੁਤ ਜ਼ਿਆਦਾ ਉੱਥੇ। ਉੱਥੋਂ ਸਿੱਧਾ ਅਸੀਂ ਇੱਥੇ ਨੂੰ ਆ ਗਏ ਫਿਰ ਜਿੱਦਾਂ ਹੀ ਫੋਨ ਸਾਨੂੰ ਆਇਆ ਫਿਰ।
ਅੱਗ ਲੱਗਣ ਦੀ ਸੂਚਨਾ ਪ੍ਰਾਪਤ ਹੋਈ ਹੈ ਦੋਰਾਹਾ ਵਿਖੇ, ਤੇ ਕਾਰਨ ਕੀ ਸੀ ਤੇ ਕਿੰਨਾ ਕੁ ਨੁਕਸਾਨ ਹੋਇਆ ਜੀ?
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਾਰਨ ਜੀ ਤੁਸੀਂ ਆ ਉੱਪਰ ਦੇਖ ਸਕਦੇ ਹੋ, ਇੱਕ ਨਾ ਇੰਡਸਟਰੀ ਨੂੰ ਲਾਈਨ ਜਾਂਦੀ ਹੈ, ਇਹ ਅੱਗੇ ਇੰਡਸਟਰੀ ਚੱਲਦੀ ਆ ਫਾਟਕ ਟੱਪ ਕੇ ਜਿਹੜੇ ਆ ਰਾਮਪੁਰ ਵਾਲੇ ਨੇ, ਉਹਨਾਂ ਦੀ ਲਾਈਨ ਆ। ਇਹ ਤਾਰਾਂ ਇਸ ਟਾਈਮ ਵੀ ਆਪਸ ਦੇ ਵਿੱਚ ਉਲਝੀਆਂ ਹੋਈਆਂ, ਇੱਥੋਂ ਅੱਗ ਨਿਕਲੀ ਆ ਔਰ ਇਸ ਜਗ੍ਹਾ ਦੇ ਉੱਪਰ ਆਪਣਾ ਗਿਰੀ ਆ ਔਰ ਤੁਸੀਂ ਦੇਖ ਸਕਦੇ ਹੋ ਤਕਰੀਬਨ 15-20 ਏਕੜ ਦੇ ਕਰੀਬ ਜਿਹੜਾ ਕਿਸਾਨਾਂ ਦਾ ਨਾੜ ਸੜ ਚੁੱਕਿਆ ਔਰ 3-4 ਏਕੜ ਦੇ ਕਰੀਬ ਕਣਕ ਸੜ ਚੁੱਕੀ ਹੈ ਜੀ।
ਫਾਇਰ ਬ੍ਰਿਗੇਡ ਮੌਕੇ ਤੇ ਪਹੁੰਚ ਚੁੱਕੀ ਹੈ?
ਸਰ, ਮੈਂ ਈਓ ਸਰ ਨੂੰ ਫੋਨ ਕੀਤਾ ਸੀ, ਉਹਨਾਂ ਨੇ ਦੱਸਿਆ ਵੀ ਫਾਇਰ ਬ੍ਰਿਗੇਡ ਤਕਰੀਬਨ ਇਹਨਾਂ ਦੀ ਕੋਈ ਪੈਲ ਗਈ ਹੋਈ ਸੀਗੀ ਅੱਗ ਬੁਝਾਉਣ, ਉਧਰ ਵੀ ਕੋਈ ਆਪਣਾ ਪਰਾਲੀ ਨੂੰ ਅੱਗ ਲੱਗੀ ਹੋਈ ਸੀ। ਔਰ ਸਾਡੇ ਰਾਮਪੁਰ ਪਿੰਡ ਤੋਂ ਜਿਹੜੇ ਵੀਰ ਨੇ, ਸਰਪੰਚ ਸਾਹਿਬ ਵੀ ਆਏ ਹੋਏ ਨੇ, ਸਾਡੀ ਯੂਨੀਅਨ ਦੇ ਜਿਹੜੇ ਮੈਂਬਰ ਨੇ ਬਲਰਾਜ ਸਿੰਘ ਜੀ, ਇਹਨਾਂ ਨੇ ਇੱਕ ਆਪਣਾ ਟੈਂਕੀ ਤਿਆਰ ਕੀਤੀ। ਉਹ ਟੈਂਕੀ ਨੇ ਮੌਕੇ ਤੇ ਪਹੁੰਚ ਕੇ ਬਹੁਤ ਵੱਡਾ ਯੋਗਦਾਨ ਪਾਇਆ ਅੱਗ ਬੁਝਾਉਣ ਦੇ ਵਿੱਚ ਜੀ। ਤਕਰੀਬਨ ਜਿਹੜੀ ਸਰਕਾਰੀ ਆਪਣਾ ਐਂਬੂਲੈਂਸ, ਸੌਰੀ, ਫਾਇਰ ਬ੍ਰਿਗੇਡ ਆ, ਇਹ ਤਕਰੀਬਨ ਉਦੋਂ ਪਹੁੰਚਿਆ ਜਦੋਂ ਤਕਰੀਬਨ ਅੱਗ ਦੇ ਉੱਪਰ ਕਾਬੂ ਪੈਣ ਵਾਲਾ ਹੋ ਚੁੱਕਿਆ ਸੀਗਾ ਜੀ।
ਹੋਰ ਕੋਈ ਪ੍ਰਸ਼ਾਸਨਿਕ ਅਧਿਕਾਰੀ ਪਹੁੰਚਿਆ ਮੌਕੇ?
ਹਜੇ ਤੱਕ ਕੋਈ ਨਹੀਂ ਪਹੁੰਚਿਆ ਜੀ। ਜਦੋਂ ਆਉਂਦੇ ਨੇ ਤਾਂ ਉਹਨਾਂ ਨਾਲ ਵੀ ਸੰਪਰਕ ਕੀਤਾ ਜਾਊਗਾ। ਮੈਂ ਐਸਡੀਐਮ ਸਾਹਿਬ ਨੂੰ ਵੀ ਫੋਨ ਕਰਤਾ ਤੇ ਆਪਣਾ ਐਕਸੀਅਨ ਸਾਹਿਬ ਨੂੰ ਵੀ ਫੋਨ ਕੀਤਾ, ਜਿਨ੍ਹਾਂ ਦੀ ਮਿਹਰਬਾਨੀ ਕਰਕੇ ਅੱਗ ਲੱਗੀ ਆ। ਇਹ ਬਿਜਲੀ ਮਹਿਕਮੇ ਦੀ, ਤੁਸੀਂ ਆ ਦੇਖਦੇ ਹੋ ਇਸ ਟਾਈਮ ਵੀ ਤਾਰਾਂ ਆਪਸ ਦੇ ਵਿੱਚ ਉਲਝੀਆਂ ਹੋਈਆਂ ਨੇ, ਬਿਜਲੀ ਮਹਿਕਮੇ ਦੀ ਮਿਹਰਬਾਨੀ ਕਰਕੇ ਅੱਗ ਲੱਗੀ ਹੈ ਜੀ।
ਫਸਲ ਦਾ ਕਿੰਨਾ ਕੁ ਨੁਕਸਾਨ ਹੋਇਆ ਜੀ?
ਤਕਰੀਬਨ 4 ਏਕੜ ਦੇ ਕਰੀਬ ਜੀ ਕਣਕ ਦਾ ਨੁਕਸਾਨ ਹੋ ਚੁੱਕਿਆ ਆ ਔਰ ਤਕਰੀਬਨ 20 ਏਕੜ ਦੇ ਕਰੀਬ, 15 ਤੋਂ 20 ਏਕੜ ਦੇ ਕਰੀਬ ਇਹ ਜਿਹੜਾ ਆ ਆਪਣਾ ਨਾੜ ਸੜਿਆ।